ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ। ਅੱਜ ਹੁਣ ਆਪਾਂ ਤੁਹਾਨੂੰ ਸ਼ਾਮ ਦੀ ਰਿਪੋਰਟ ਦੇਣ ਜਾ ਰਹੇ ਹਾਂ 6 ਵਜੇ Pong ਡੈਮ ਦੀ ਹਰੀਕੇ ਹੈੱਡਵਰਕਸ ਤੋਂ ਜਿਹੜਾ ਕਿੰਨਾ ਪਾਣੀ ਛੱਡਿਆ ਜਾ ਰਿਹਾ ਤੇ ਕਿੰਨਾ ਪਾਣੀ ਹਰੀਕੇ ਹੈੱਡਵਰਕਸ ਤੇ ਪਹੁੰਚ ਰਿਹਾ ਹੈ। ਸੋ ਮੇਰੇ ਵੀਰੋ, ਵੀਡੀਓ ਨੂੰ ਚਲਦੀ ਚਲਦੀ ਜਲਦੀ ਸ਼ੇਅਰ ਕਰ ਦਿਓ। ਸੁਚੇਤ ਰਹੋ, ਅਫਵਾਹਾਂ ਤੋਂ ਬਚੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਜੇਕਰ ਆਪਾਂ Pong ਡੈਮ ਦੀ ਗੱਲ ਕਰੀਏ, 11 ਅਗਸਤ 2025, ਸਮਾਂ ਸ਼ਾਮ ਨੂੰ 6 ਵਜੇ। ਜੇਕਰ ਐਵਰੇਜ ਡਾਟੇ ਦੀ ਗੱਲ ਕਰੀਏ ਤਾਂ ਜਿਹੜਾ ਰੈਸਟ ਲੈਵਲ ਆ ਉਹ 1375.69 ਫੁੱਟ ਤੇ ਪਹੁੰਚ ਚੁੱਕਾ ਹੈ, ਜਿਹੜਾ Pong ਡੈਮ ਦਾ ਜਿਹੜਾ ਲੈਵਲ ਆ ਉਹ ਦਿਨੋਂ ਦਿਨ ਜਿਹੜਾ ਘਟਦਾ ਆ ਰਿਹਾ, ਕਿਉਂਕਿ ਪਾਣੀ ਅਗਲੇ ਪਾਸੇ ਜਿਹੜਾ ਆਊਟਫਲੋ ਕੀਤਾ ਜਾ ਰਿਹਾ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 40,298 ਕਿਊਸਿਕ ਜਿਹੜਾ ਪਾਣੀ ਆ ਐਵਰੇਜ ਡਾਟਾ ਦੇ ਵਿੱਚ Pong ਡੈਮ ਦੇ ਵਿੱਚ ਪਹੁੰਚ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਟਰਬਾਈਨਾਂ ਦੇ ਥਰੂ ਤਾਂ 17,849 ਕਿਊਸਿਕ ਜਿਹੜਾ ਪਾਣੀ ਆ ਟਰਬਾਈਨਾਂ ਦੇ ਥਰੂ ਜਿਹੜਾ ਆਊਟਫਲੋ ਕੀਤਾ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ 38,055 ਕਿਊਸਿਕ ਜਿਹੜਾ ਪਾਣੀ ਆ ਸਪਿਲਵੇ ਗੇਟਾਂ ਦੇ ਰਾਹੀਂ ਜਿਹੜਾ ਆਊਟਫਲੋ ਕੀਤਾ ਜਾ ਰਿਹਾ ਐਵਰੇਜ ਡਾਟੇ ਦੇ ਵਿੱਚ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ 55,904 ਕਿਊਸਿਕ ਜਿਹੜਾ ਪਾਣੀ ਆ ਟੋਟਲ ਆਊਟਫਲੋ ਕੀਤਾ ਜਾ ਰਿਹਾ ਐਵਰੇਜ ਡਾਟੇ ਦੇ ਵਿੱਚ Pong ਡੈਮ ਤੋਂ। ਜੇਕਰ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ ਇਨਫਲੋ ਜਿਹੜਾ 36,191 ਕਿਊਸਿਕ ਹੋ ਰਿਹਾ ਹੈ Pong ਡੈਮ ਦੇ ਵਿੱਚ। ਜੇਕਰ ਆਊਟਫਲੋ ਦੀ ਗੱਲ ਕਰੀਏ ਟਰਬਾਈਨਾਂ ਦੇ ਥਰੂ 17,849 ਕਿਊਸਿਕ ਜਿਹੜਾ ਪਾਣੀ ਆ ਉਹ ਟਰਬਾਈਨਾਂ ਦੇ ਥਰੂ ਜਿਹੜਾ ਆਊਟਫਲੋ ਕੀਤਾ ਜਾ ਰਿਹਾ। ਜੇਕਰ ਆਪਾਂ ਸਪਿਲਵੇ ਗੇਟਾਂ ਦੀ ਗੱਲ ਕਰੀਏ ਆਊਟਫਲੋ ਦੀ ਤਾਂ 38,055 ਕਿਊਸਿਕ ਜਿਹੜਾ ਐਕਚੁਅਲ ਡਾਟਾ ਦੇ ਵਿੱਚ ਆਊਟਫਲੋ ਸਪਿਲਵੇ ਗੇਟਾਂ ਰਾਹੀਂ ਜਿਹੜਾ ਕੀਤਾ ਜਾ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ 55,904 ਕਿਊਸਿਕ ਜਿਹੜਾ ਪਾਣੀ ਆ Pong ਡੈਮ ਤੋਂ ਐਕਚੁਅਲ ਡਾਟਾ ਦੇ ਵਿੱਚ ਜਿਹੜਾ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ। ਜੇਕਰ ਉੱਥੋਂ ਦੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਜਿਹੜਾ ਫਿਲਹਾਲ ਆਪਣਾ ਬੱਦਲਵਾਈ ਚੱਲ ਰਹੀ ਆ। ਜੇਕਰ ਬਿਆਸ ਦੇ ਵਿੱਚ ਅੱਗੇ ਗੱਲ ਕਰੀਏ ਤਾਂ ਜਿਹੜਾ ਪਾਣੀ ਆ 44,179 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਹੁਣ ਮੇਨ ਖਬਰ ਆ ਗਈ ਹੈ ਕਿ ਹਰੀਕੇ ਹੈੱਡਵਰਕਸ ਤੇ ਸ਼ਾਮ ਨੂੰ 6 ਵਜੇ ਕਿੰਨਾ ਪਾਣੀ ਪਹੁੰਚ ਰਿਹਾ ਤੇ ਕਿੰਨਾ ਅਗਲੇ ਪਾਸੇ ਜਿਹੜਾ ਛੱਡਿਆ ਜਾ ਰਿਹਾ। ਇੱਥੇ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਹਰੀਕੇ ਹੈੱਡ ਤੇ ਜਿਹੜਾ ਪੌਂਡ ਲੈਵਲ ਆ, ਜਿਹੜਾ ਕਿ ਲਗਭਗ 690 ਤੋਂ ਉੱਪਰ ਤੱਕ ਜਿਹੜਾ ਰੱਖਦੇ ਆ, ਜਿਹੜਾ ਕਿ ਹੁਣ ਉਹਨੂੰ ਥੋੜ੍ਹਾ ਘਟਾ ਦਿੱਤਾ ਗਿਆ। ਪਾਣੀ ਜਿਹੜਾ ਉੱਥੇ ਅਗਲੇ ਪਾਸੇ ਜਿਹੜਾ ਜਿਹੜੇ ਪਾਸੋਂ ਪਾਣੀ ਆਉਂਦਾ ਸਤਲੁਜ ਤੇ ਬਿਆਸ ਦਾ, ਉਸ ਪਾਸੋਂ ਜਿਹੜਾ ਪਾਣੀ ਉਹ ਜਿਹੜਾ ਖਾਲੀ ਕਰ ਦਿੱਤਾ ਗਿਆ, ਥੋੜ੍ਹਾ ਜਿਹਾ 687.64 ਫੁੱਟ ਤੇ ਉਹਨੂੰ ਕਰ ਦਿੱਤਾ ਗਿਆ। ਜੇਕਰ ਅਪ ਸਟਰੀਮ ਦੀ ਗੱਲ ਕਰੀਏ ਤਾਂ ਲਗਭਗ 71,368 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈੱਡਵਰਕਸ ਤੇ ਪਹੁੰਚ ਰਿਹਾ ਹੈ। ਜੇਕਰ ਡਾਊਨਸਟਰੀਮ ਦੀ ਗੱਲ ਕਰੀਏ ਤਾਂ 50,434 ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟਰੀਮ ਅਗਲੇ ਪਾਸੇ ਫਿਰੋਜ਼ਪੁਰ ਵਾਲੇ ਪਾਸੇ ਜਿਹੜਾ ਕੀਤਾ ਜਾ ਰਿਹਾ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਪਾਣੀ 7327 ਕਿਊਸਿਕ ਜਿਹੜਾ ਛੱਡਿਆ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,395 ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 212 ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਹੁਣ ਮੈਂ ਇੱਥੇ ਹੱਥ ਜੋੜ ਕੇ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਮੇਰੇ ਵੀਰੋ, ਪਾਣੀ ਦੀ ਮਾਤਰਾ ਜਿਹੜੀ ਲਗਾਤਾਰ ਅਪਸਟ੍ਰੀਮ ਪਾਣੀ ਆ ਜਿਹੜਾ ਹਰੀਕੇ ਹੈੱਡਵਰਕਸ ਤੇ ਵੱਡੇ ਪੱਧਰ ਤੇ ਪਹੁੰਚ ਰਿਹਾ। 71,000 ਪਾਣੀ ਲਗਭਗ 71,368 ਕਿਊਸਿਕ ਪਹੁੰਚ ਰਿਹਾ। 50,434 ਕਿਊਸਿਕ ਜਿਹੜਾ ਪਾਣੀ ਆ ਉਹ ਹਰੀਕੇ ਹੈੱਡਵਰਕਸ ਤੋਂ ਅਗਲੇ ਪਾਸੇ ਛੱਡਿਆ ਜਾ ਰਿਹਾ, ਜਿਹੜਾ ਕਿ ਇੱਥੇ ਨੇੜੇ ਤੇੜੇ ਮੈਂ ਦੁਪਹਿਰੇ ਵੀ ਗੇੜਾ ਵੀਡੀਓ ਪਾਈ ਸੀ, ਗੇੜਾ ਮਾਰ ਕੇ ਆਇਆ ਸੀਗਾ, ਸਾਰੇ ਪਾਸੇ ਦੇਖਿਆ ਪਾਣੀ ਦੇ ਵਿੱਚ ਜਿਹੜਾ ਲਗਭਗ ਫੱਤੇ ਵਾਲਾ, ਆਲੇ ਵਾਲਾ ਜਿਹੜਾ ਉੱਥੇ ਕਾਫੀ ਜਿਹੜਾ ਨੁਕਸਾਨ ਹੋ ਚੁੱਕਾ, ਝੋਨੇ ਡੁੱਬ ਚੁੱਕੇ ਹਨ, ਮੁੱਠਿਆਂ ਵਾਲਾ ਝੋਨੇ ਡੁੱਬ ਚੁੱਕੇ, ਅੱਗੇ ਸੁਲਤਾਨ ਵਾਲਾ, ਉਧਰ ਸਾਰੇ ਜਿਹੜੇ ਪਿੰਡ ਬਸਤੀ ਰਾਮ ਲਾਲ ਕਾਫੀ ਜਿਹੜਾ ਪਿੰਡ ਦਾ ਝੋਨਾ ਡੁੱਬ ਚੁੱਕਾ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅਫਵਾਹਾਂ ਤੋਂ ਬਚੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਸੁਚੇਤ ਰਹੋ, ਐਕਟਿਵ ਰਹੋ। ਪਾਣੀ ਦਾ ਕੰਮ ਆ, ਫਿਰ ਵੀ ਤੁਸੀਂ ਜਿਹੜਾ ਆਪਣੀ ਜਿਹੜੀ ਪਲ ਪਲ ਦੀ ਜਾਣਕਾਰੀ ਆਪਾਂ ਤੁਹਾਨੂੰ ਘੰਟੇ ਬਾਅਦ ਘੰਟੇ ਜਿਹੜੀ ਆਪਣੇ ਕੋਲੇ ਪਹੁੰਚਦੀ ਆ ਉਹ ਆਪਾਂ ਲਗਾਤਾਰ ਤੁਹਾਨੂੰ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਕਿਰਪਾ ਕਰਕੇ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਦਿਨ ਦੇ ਵਿੱਚ ਜਿੰਨੀ ਵੀ ਜਾਣਕਾਰੀ ਆਉਂਦੀ ਆ 11 10 ਵਜੇ, ਸ਼ਾਮ ਦੀ 6 ਵਜੇ ਦੀ ਜਾਂ ਜਿੰਨੇ ਵਜੇ ਦੀ, ਉਹ ਵੀ ਆਪਾਂ ਤੁਹਾਨੂੰ ਜਿਹੜੀ ਲਗਾਤਾਰ ਪ੍ਰੋਵਾਈਡ ਮਿੰਟ ਬਾਏ ਮਿੰਟ ਜਿਹੜੀ ਕਰਵਾਉਂਦੇ ਰਹਿੰਦੇ ਆ। ਸੋ ਮੇਰੇ ਵੀਰੋ, ਕਿਸੇ ਵੀ ਬਹੁਤੀ ਆਪਾਂ ਨੂੰ ਇਹਨਾਂ ਚੀਜ਼ਾਂ ਨੂੰ ਡਰਾ ਦੇ ਵਿੱਚ ਨਹੀਂ ਲੈਣਾ ਚਾਹੀਦਾ, ਕਿਉਂਕਿ ਜਿਹੜਾ ਪਾਣੀ ਆ ਉਹ ਲਗਾਤਾਰ ਮੈਂ ਤੁਹਾਨੂੰ ਥੋੜ੍ਹੀ ਫਿਰ ਮਾਤਰਾ ਹੀ ਦੱਸਦਾ ਕਿ ਵੱਧਦਾ ਜਾ ਰਿਹਾ ਹੈ। ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਡਰ ਦਾ ਮਾਹੌਲ ਜਿਹੜਾ ਉਹ ਲੋਕਾਂ ਦੇ ਵਿੱਚ ਨਹੀਂ ਬਣਾਉਣਾ ਚਾਹੀਦਾ। ਅਫਵਾਹਾਂ ਤੋਂ ਬਚ ਕੇ ਰਹੋ, ਸੁਚੇਤ ਰਹੋ ਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਵੀਡੀਓ ਵੱਧ ਤੋਂ ਵੱਧ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰੀ ਚੱਲੋ। ਹਰ ਘਰ ਹਰ ਫੋਨ ਤੱਕ ਇਹ ਵੀਡੀਓ ਜਲਦੀ ਤੋਂ ਜਲਦੀ ਪਹੁੰਚਾ ਦਿਓ ਤਾਂ ਜੋ ਸਹੀ ਜਾਣਕਾਰੀ ਜਿਹੜੀ ਸਾਰਿਆਂ ਤੱਕ ਪਹੁੰਚ ਸਕੇ। ਇਹ ਜਿਹੜੀ ਮੈਂ ਵੀਡੀਓ ਰਿਕਾਰਡ ਲਗਭਗ 7 ਵਜੇ ਜਿਹੜੀ ਕਰ ਰਿਹਾ ਵਾਂ, 6 ਵਜੇ ਜਿਹੜੀ ਆਪਾਂ ਨੂੰ ਰਿਪੋਰਟ ਆਉਣੋਂ 7 ਵਜੇ ਆਪਣੇ ਕੋਲ Pong ਡੈਮ ਦੀ ਤੇ ਜਿਹੜੀ ਹਰੀਕੇ ਹੈੱਡਵਰਕਸ ਦੀ ਉਹ ਪਹੁੰਚ ਚੁੱਕੀ ਆ। ਸੋ ਵੀਡੀਓ ਜਰੂਰ ਸ਼ੇਅਰ ਕਰਿਓ, Sukh Lattia follow subscribe ਕਰਕੇ ਰੱਖ ਲਿਓ। ਬਹੁਤ ਬਹੁਤ ਧੰਨਵਾਦ ਜੀ।